ਫੋਕਾ ਦਿਖਾਵਾ ਨਹੀਂ ਕਰਨਾ ਚਾਹੀਦਾ। ਪਹਿਲੇ ਸਮਿਆਂ ਦੇ ਵਿੱਚ ਅਨਪੜ੍ਹ ਜ਼ਿਆਦਾ ਹੁੰਦੇ ਸੀ। ਇੱਕ ਬੰਦਾ ਆਪਦੇ ਸਹੁਰੀਂ ਗਿਆ, ਨਵਾਂ ਵਿਆਹ ਹੋਇਆ, ਉਹਨੇ ਚੰਗੀ ਕਿਸੇ ਤੋਂ ਵਧੀਆ ਪੱਗ ਬਣਾ ਲਈ, ਜੇਬ 'ਤੇ ਦੋ ਪੈੱਨ ਲਾ ਲਏ। ਉਹਦਾ ਸਾਲਾ ਫੌਜ 'ਚ ਸੀ। ਉਹਦੇ ਸਾਲੇ ਦੀ ਚਿੱਠੀ ਆਈ ਅਤੇ ਉਹਦੀ ਸੱਸ ਆਪਦੇ ਜਮਾਈ ਕੋਲੇ ਲੈ ਕੇ ਵਾਗੀ ਚਿੱਠੀ। ਕਹਿੰਦੀ, ਪੁੱਤ ਆਹ ਤੇਰੇ ਸਾਲੇ ਦੀ ਚਿੱਠੀ ਆਈ ਹੈ, ਇਹ ਪੜ੍ਹ। ਉਹਨੇ ਚਿੱਠੀ ਖੋਲ੍ਹੀ, ਚਿੱਠੀ ਖੋਲ੍ਹ ਕੇ ਉਹਨੂੰ ਦੇਖੀ ਗਿਆ, ਦੇਖੀ ਗਿਆ, ਕਾਫੀ ਦੇਰ ਬੋਲਿਆ ਨਾ। ਉਹਦੀ ਸੱਸ ਕਹਿੰਦੀ ਕਹਿੰਦੀ ਪੁੱਤ ਕੀ ਲਿਖਿਆ? ਉਹ ਰੋਣ ਲੱਗ ਗਿਆ। ਜਦੋਂ ਰੋਣ ਲੱਗ ਗਿਆ, ਉਹਦੀ ਸੱਸ ਨੇ ਸਮਝਿਆ ਵੀ ਮੇਰਾ ਤਾਂ ਮੁੰਡਾ ਮਰ ਗਿਆ। ਉਹਨੇ ਪਾ ਤਾ ਪਿੱਟ ਪਟਾਊਆ, ਦੇ ਵੈਣ 'ਤੇ ਵੈਣ, ਦੇ ਵੈਣ 'ਤੇ ਵੈਣ। ਉੱਧਰੋਂ ਬੁੜੀਆਂ ਆਉਣ ਲੱਗ ਗਈਆਂ ਉਹਦਾ ਰੋਣਾ ਸੁਣ ਕੇ, ਜਿਹੜੀ ਆਵੇ ਬਹਿ ਕੇ ਪਿੱਟ ਪਟਾਊਆ, ਜਿਹੜੀ ਆਵੇ ਬਹਿ ਕੇ ਪਿੱਟ ਪਟਾਊਆ। ਕਿਸੇ ਨੇ ਕੁਛ ਨਹੀਂ ਪੁੱਛਿਆ। ਅਤੇ ਇੰਨੇ ਨੂੰ ਇੱਕ ਸਿਆਣੀ ਬੁੜੀ ਆਈ, ਉਹਨੇ ਪੁੱਛਿਆ ਵੀ ਤੁਸੀਂ ਐਂ ਤਾਂ ਪੁੱਛੋ ਵੀ ਫੌਜੀ ਮਰਿਆ ਕਿਵੇਂ ਹੈ, ਕਦੋਂ ਮਰਿਆ? ਉਹਨੇ ਜਾ ਕੇ ਜਦੋਂ ਪੁੱਛਿਆ, ਕਹਿੰਦੇ ਪੁੱਤ ਫੌਜੀ ਕਦੋਂ ਮਰਿਆ, ਕਿਵੇਂ ਮਰਿਆ, ਕੀ ਹੋ ਗਿਆ ਸੀ? ਤਾਂ ਉਹ ਕਹਿੰਦਾ ਕਿਹੜਾ ਫੌਜੀ, ਕੀ ਮਰਿਆ, ਕੌਣ ਮਰਿਆ? ਕਹਿੰਦੇ ਤੂੰ ਰੋਣ ਲੱਗ ਗਿਆ ਸੀ। ਕਹਿੰਦਾ ਮੈਂ ਤਾਂ ਐਂ ਰੋਂਦਾ ਸੀਗਾ ਵੀ ਜੇ ਮੈਂ ਪੜ੍ਹਿਆ ਹੁੰਦਾ ਆਹ ਚਿੱਠੀ ਨਾ ਪੜ੍ਹ ਲੈਂਦਾ, ਮੈਂ ਤਾਂ ਅਨਪੜ੍ਹ ਹਾਂ, ਦਿਖਾਵਾ ਕੀਤਾ ਸੀਗਾ। ਇਸ ਕਰਕੇ ਜਦੋਂ ਚਿੱਠੀ ਉਹ ਕਿਸੇ ਸਿਆਣੇ ਪੜ੍ਹੇ ਲਿਖੇ ਤੋਂ ਪੜ੍ਹਾਈ, ਉਹਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਮੈਂ ਫਲਾਣੀ ਤਰੀਕ ਨੂੰ ਆਉਣਾ ਹੈ, ਰਾਜੀ ਖੁਸ਼ੀ, ਖੈਰ ਸੁੱਖ। ਅਤੇ ਇਸ ਤਰ੍ਹਾਂ ਕਰਕੇ ਜਿਹੜਾ ਫੋਕਾ ਦਿਖਾਵਾ ਹੁੰਦਾ ਉਹ ਫੋਕਾ ਦਿਖਾਵਾ ਬਹੁਤ ਨੁਕਸਾਨ ਕਰ ਦਿੰਦਾ ਹੈ।